ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS ਅੱਡਾ 24/7 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੋਗੀ, ਆਡੀਓ ਵੀਡੀਓ ਕਲੀਅਰ? ਇੱਕ ਵਾਰ ਯੈਸ ਸਰ ਜ਼ਰੂਰ ਲਿਖ ਦਿਓ। ਮੈਨੂੰ ਨਾ ਕਾਫੀ 3-4 ਦਿਨ ਹੋ ਗਏ ਆ, ਬਹੁਤ ਸਾਰੇ ਬੱਚੇ ਇਦਾਂ ਦੇ ਮਿਲ ਕੇ ਗਏ ਜਿਨ੍ਹਾਂ ਨੇ UPSC ਦਾ ਐਗਜ਼ਾਮ ਦਿੱਤਾ ਹੋਇਆ ਆ, ਮੇਨਜ਼ ਲਿਖਿਆ ਹੋਇਆ, ਤਿਆਰੀ ਕਰ ਰਹੇ ਆ ਤੇ ਉਹਨਾਂ ਦਾ PCS ਵੀ ਕਲੀਅਰ ਹੈ, ਤੇ ਉਹਨਾਂ ਦੇ ਬਹੁਤ ਛੋਟੇ ਛੋਟੇ ਡਾਊਟ ਸੀਗੇ ਵੀ ਸਰ, ਸਾਡੀ ਤਿਆਰੀ ਹੈਗੀ ਹੈ, ਸਾਨੂੰ PCS ਲਈ ਗਾਈਡ ਕਰ ਦਿਓ, ਸਾਡੇ ਕੋਲੇ ਕੁਝ ਕੁ ਚੁਣਿੰਦੇ ਸਬਜੈਕਟਾਂ ਦੇ ਕਹਿ ਲਓ ਵੀ ਨੋਟਸ ਦੀ ਦਿੱਕਤ ਆ ਰਹੀ ਹੈ। ਇਦਾਂ ਦੇ ਬਹੁਤ ਸਾਰੇ ਸਵਾਲ ਤੇ ਕਿੱਦਾਂ ਸਾਨੂੰ PCS ਦਾ ਸਿਲੇਬਸ ਕਿਵੇਂ ਥੋੜ੍ਹਾ ਜਿਹਾ ਵੱਖਰਾ ਹੈ UPSC ਨਾਲੋਂ, ਕੁਝ ਇਦਾਂ ਦੀ ਗਾਈਡੈਂਸ ਚਾਹੁੰਦੇ ਸੀਗੇ। ਉਹ ਆਏ ਮੇਰੇ ਕੋਲੇ, ਮੈਂ ਉਹਨਾਂ ਨੂੰ ਸਮਝਾਇਆ। ਮੈਂ, ਜਤਨ ਸਰ ਹੋ ਗਏ, ਆਕਾਸ਼ ਸਰ, ਸਾਰੇ ਅਸੀਂ ਬੈਠੇ ਸੀਗੇ, ਸਾਰਿਆਂ ਨਾਲ ਗੱਲਬਾਤ ਕੀਤੀ ਬੱਚਿਆਂ ਨੇ। ਐਂਡ ਹੁਣ ਮੇਰੇ ਫਿਰ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਜਿਹੜੇ ਬੱਚਿਆਂ ਨੇ ਐਗਜ਼ਾਮ ਕਲੀਅਰ ਕੀਤਾ PCS prelims ਦਾ, ਉਹ ਚਾਹੁੰਦੇ ਆ ਮੇਨਸ ਦੇ ਬਾਰੇ ਥੋੜ੍ਹੀ ਬਹੁਤ ਗਾਈਡੈਂਸ ਲੈਣੀ, ਉਹਨਾਂ ਨੂੰ ਕੁਝ ਹੋਰ ਪੁਆਇੰਟ ਦੱਸੇ ਜਾਣ, ਠੀਕ ਹੈ। ਸੋ ਇਹ ਸੈਸ਼ਨ ਸਪੈਸ਼ਲੀ ਉਹਨਾਂ ਸਟੂਡੈਂਟਸ ਦੇ ਲਈ ਆ ਜਿਨ੍ਹਾਂ ਨੇ UPSC ਦੀ ਤਿਆਰੀ ਕੀਤੀ ਆ, UPSC ਦੇ ਪ੍ਰੀ ਦਿੱਤੇ ਆ, UPSC ਦੇ ਮੇਨਸ ਦਿੱਤੇ ਆ ਤੇ ਹੁਣ ਉਹਨਾਂ ਦਾ PCS prelims clear ਹੋਇਆ ਤੇ ਉਹ ਇਹਦੇ ਬਾਰੇ ਥੋੜ੍ਹੀ ਜਿਹੀ ਗਾਈਡੈਂਸ ਚਾਹੁੰਦੇ ਆ ਜੀ। ਸੋ ਬੜੇ ਧਿਆਨ ਨਾਲ ਸੁਣਿਓ। ਬਾਕੀ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਚਲੋ ਆਪਾਂ ਕਰਦੇ ਹਾਂ ਜੀ ਸ਼ੁਰੂਆਤ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਇੱਕ UPSC ਬੱਚੇ ਦੀ ਜਿਹੜਾ UPSC ਦਾ ਐਗਜ਼ਾਮ ਦੇ ਰਿਹਾ ਆ, ਤੇ ਜਦੋਂ ਉਹਨੇ PCS ਦਾ ਐਗਜ਼ਾਮ ਦਿੱਤਾ, ਉਹਦੇ ਲਈ ਕਾਫੀ ਚੀਜ਼ਾਂ ਈਜ਼ੀ ਸੀਗੀਆਂ। ਉਸ ਅਕੋਰਡਿੰਗ ਦੇਖਿਆ ਜਾਵੇ ਤਾਂ ਨੈਗੇਟਿਵ ਮਾਰਕਿੰਗ ਸਾਨੂੰ ਵੇਖਣ ਨੂੰ ਨਹੀਂ ਮਿਲਦੀ PCS ਦੇ ਵਿੱਚ, ਜੋ UPSC ਵਿੱਚ ਪੈਟਰਨ ਹੁੰਦਾ ਆ, ਜਿਹਦੇ ਕਰਕੇ ਕੱਟ ਆਫ ਵੀ ਠੀਕ ਠਾਕ ਇਸ ਵਾਰ ਰਹੀ ਹੈ। ਸੋ ਜ਼ਿਆਦਾ ਇਹਨੂੰ ਆਪਾਂ ਹਾਈ ਕੱਟ ਆਫ ਨਹੀਂ ਕਾਊਂਟ ਕਰ ਸਕਦੇ ਕਿਉਂਕਿ 8 ਨੰਬਰ ਦਾ ਗ੍ਰੇਸ ਮਾਰਕਸ ਹੀ ਮਿਲਿਆ ਹੈ। ਹੁਣ ਜਦੋਂ ਬੱਚੇ ਆਉਂਦੇ ਆ, ਉਹ ਕਹਿੰਦੇ ਸਰ ਜੀ, ਇੱਕ ਤਾਂ ਸਾਨੂੰ ਸਿਲੇਬਸ ਦਾ ਡਿਫਰੈਂਸ ਨਹੀਂ ਪਤਾ ਲੱਗਦਾ। ਹੁਣ ਉਹਨਾਂ ਦੀ ਦੁਵਿਧਾ ਕੀ ਹੈ? ਜਿਹੜੇ ਸਟੂਡੈਂਟ ਮੇਰੇ ਕੋਲ ਆਉਂਦੇ ਆ ਜਾਂ ਸਾਡੇ ਕੋਲ ਇੱਥੇ ਚੰਡੀਗੜ੍ਹ ਸਾਨੂੰ ਮਿਲਣ ਆਉਂਦੇ ਆ, ਉਹ ਕਹਿੰਦੇ ਵੀ ਸਾਡੀ GS already ਬਹੁਤ ਗੁੱਡ ਹੈਗੀ ਆ ਜੀ, GS 1 ਹੋ ਗਿਆ, GS 2 ਹੋ ਗਿਆ, GS 3 ਹੋ ਗਿਆ, GS 4 ਹੋ ਗਿਆ, ਸਾਰੇ ਗੁੱਡ ਆ ਜੀ। ਕਹਿੰਦੇ ਅਸੀਂ ਐਸੇ ਵੀ ਵਧੀਆ ਕਰ ਲੈਂਦੇ ਹਾਂ, ਹੈ ਨਾ। ਸੋ ਇਹਦੇ ਨਾਲ ਨਾਲ ਜੇ ਦਿੱਕਤ ਮੇਨ ਗੱਲ ਕਰ ਲਓ, ਇੱਕ ਤਾਂ ਸਰ ਕਹਿੰਦੇ ਜੀ ਪੰਜਾਬੀ 'ਚ ਦਿੱਕਤ ਆ ਰਹੀ ਆ, ਜੇ ਆਪਾਂ ਦੇਖ ਲਈਏ ਪੰਜਾਬੀ ਲੈਂਗੁਏਜ ਦੀ ਦਿੱਕਤ ਆ ਰਹੀ ਆ। ਦੂਜੇ ਨੰਬਰ ਦੇ ਉੱਤੇ ਸਾਨੂੰ ਇੰਗਲਿਸ਼ ਲੱਗ ਰਿਹਾ ਵੀ ਕਿਉਂਕਿ ਇੱਥੇ ਨੰਬਰ ਜਿਹੜੇ ਹੈਗੇ ਆ ਉਹ ਐਡ ਹੁੰਦੇ ਆ। ਤੀਜੇ ਨੰਬਰ ਤੇ ਸਟੈਟਸ ਦੀ ਗੱਲ ਕਰ ਲਓ, ਹੈ ਨਾ, ਸਟੈਟਸ ਦੀ ਦਿੱਕਤ ਆ ਰਹੀ ਹੈ ਤੀਜੇ ਨੰਬਰ ਤੇ। ਚੌਥੇ ਨੰਬਰ ਦੇ ਉੱਤੇ ਪੰਜਾਬ GK, sir ਇਹ ਸਾਡੀ ਹਜੇ ਤੱਕ ਕਵਰ ਨਹੀਂ ਹੈਗੀ। ਪੰਜਾਬ GK ਦੀ ਆਪਾਂ ਗੱਲ ਕਰ ਲਈ। ਐਂਡ ਇਹਦੇ ਨਾਲ ਨਾਲ ਹੀ ਸਾਡੇ ਕੋਲ ਜਿਹੜਾ ਹੈਗਾ ਉਹ ਮੇਨਲੀ ਇਹੀ ਚੀਜ਼ਾਂ ਨੇ, ਹੈ ਨਾ। ਸੋ ਚਾਰ ਮੇਨ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਅਲੱਗ ਨੇ। ਪੰਜਾਬ ਓਰੀਐਂਟਡ ਜੋ ਵੀ ਕਰੰਟ ਅਫੇਅਰਸ ਹੈਗੇ ਉਹ ਕਿੰਨੇ ਕੁ ਜ਼ਰੂਰੀ ਨੇ, ਇਹ ਵੀ ਆਮ ਤੌਰ ਤੇ ਬੱਚਿਆਂ ਦਾ ਸਵਾਲ ਸਾਨੂੰ ਵੇਖਣ ਨੂੰ ਮਿਲਦਾ ਹੈ।
ਹੁਣ ਜੇ ਮੈਂ ਇਸੇ ਸਿਲੇਬਸ ਨੂੰ ਇੱਕ ਵਾਰ ਦੁਬਾਰਾ ਤੁਹਾਨੂੰ ਮੈਂ ਪ੍ਰੋਪਰ ਸਿਲੇਬਸ ਦਿਖਾਦਾ, ਤੁਹਾਡਾ ਵੀ ਇਹ ਸਵਾਲ ਹੋ ਸਕਦਾ ਨਾ, ਸਰ ਨੋਟਸ ਵੀ ਨਹੀਂ ਹੈਗੇ, ਬਣਾਈਏ ਤਾਂ ਕਿੱਥੋਂ ਬਣਾਈਏ, PCS ਦਾ ਕਿਵੇਂ ਥੋੜਾ ਵੱਖਰਾ ਹੁੰਦਾ ਆ। ਇੱਕ ਵਾਰ ਮੈਂ ਪੇਪਰ ਪੈਟਰਨ ਥੋੜਾ ਦੱਸ ਦਵਾਂ ਵੀ ਕੀ ਵੱਖਰਾ ਕੀ ਹੈ ਸਾਡੇ ਕੋਲੇ। ਸੋ ਪੇਪਰ ਪੈਟਰਨ ਦੀ ਜੇ ਆਪਾਂ ਗੱਲ ਕਰੀਏ ਤੇ ਇੱਥੇ ਸਾਡੇ ਕੋਲੇ ਐਗਜ਼ਾਮ ਜਿਹੜਾ ਹੈਗਾ ਆ, ਉਹ ਸਾਨੂੰ ਪਤਾ ਹੈ ਕਿ 1 ਅਪ੍ਰੈਲ ਤੋਂ ਸ਼ੁਰੂ ਹੋ ਗਿਆ ਆ। I hope ਤੁਹਾਨੂੰ ਇਹ ਪਤਾ ਹੋਊਗਾ, 1 ਅਪ੍ਰੈਲ ਤੋਂ ਐਗਜ਼ਾਮ ਸਟਾਰਟ ਹੈ। ਸੋ 1 ਅਪ੍ਰੈਲ ਤੋਂ ਪਹਿਲਾਂ ਪੰਜਾਬੀ ਦਾ ਪੇਪਰ ਹੈ, ਫਿਰ ਇੰਗਲਿਸ਼ ਦਾ ਐਸੇ, GS 1, 2, 3, 4 ਦਾ ਚੱਲਣਾ। ਹੁਣ ਜੇ ਤੁਸੀਂ ਗੱਲ ਕਰ ਰਹੇ ਹੋ UPSC ਦੇ ਮੇਨਸ ਤੁਸੀਂ ਲਿਖਿਆ ਆ, ਠੀਕ ਹੈ, ਪਹਿਲੀ ਗੱਲ ਤਾਂ ਫਰਕ ਕੀ ਹੈ ਵੀ ਉੱਥੇ ਅਸੀਂ ਜਿਹੜਾ ਆਨਸਰ ਲਿਖਦੇ ਹਾਂ, that is in the vertical sheet। ਸਾਡੇ ਕੋਲ ਪਲੇਨ ਵਰਟੀਕਲ ਸ਼ੀਟ ਹੁੰਦੀ ਹੈ, ਬਟ PCS ਦੇ ਵਿੱਚ ਉਹ ਹੌਰੀਜ਼ੌਂਟਲ ਸ਼ੀਟ ਹੁੰਦੀ ਹੈ। ਸੋ UPSC ਵਿੱਚ ਸਾਨੂੰ ਇਦਾਂ ਦੀ ਸ਼ੀਟ ਵੇਖਣ ਨੂੰ ਮਿਲਦੀ ਹੈ, ਹੈ ਨਾ? ਇੱਥੇ ਕੁਐਸਚਨ ਲਿਖਿਆ, ਪਲੇਨ ਹੁੰਦੀ ਆ। PCS ਦੀ ਗੱਲ ਕਰ ਲਓ, ਕੁਝ ਇਸ ਤਰੀਕੇ ਦੀ ਸ਼ੀਟ ਹੁੰਦੀ ਹੈ, ਹੈ ਨਾ? ਸੋ ਇੱਥੇ ਲਾਈਨਾਂ ਵਾਲੀ ਸ਼ੀਟ ਹੁੰਦੀ ਆ। ਪਹਿਲੀ ਗੱਲ ਤਾਂ ਸਾਨੂੰ ਇੱਥੇ ਬੱਚੇ ਨੂੰ ਬਹੁਤ ਦਿੱਕਤ ਆਉਂਦੀ, ਲਿਖੀਏ ਸਰ ਕਿੱਦਾਂ, ਸਾਨੂੰ ਆਨਸਰ ਨਹੀਂ ਸਮਝ ਆ ਰਹੀ, ਕਿਉਂਕਿ ਕਿ ਨਾ ਮੈਨੇਜਮੈਂਟ ਹੁੰਦੀ ਹੈ, ਵਰਡ ਮੈਨੇਜਮੈਂਟ, ਵੀ ਕਿੰਨੇ ਕੁ ਸ਼ਬਦ ਅਸੀਂ ਲਿਖਣੇ ਆ ਤੇ ਸਾਡਾ ਆਨਸਰ ਪੂਰਾ ਹੋ ਜਾਊਗਾ। ਇੱਥੇ ਉਹ ਵਰਡ ਮੈਨੇਜਮੈਂਟ ਕਰਨੀ ਬਹੁਤ ਜ਼ਰੂਰੀ ਆ। ਪਹਿਲੀ ਗੱਲ ਤਾਂ ਇਹ ਅਸੀਂ ਟਰਾਈ ਕਰਨਾ ਆ ਵੀ ਫਰਕ ਪਹਿਲਾਂ ਇੱਥੇ ਪੈ ਗਿਆ, ਸ਼ੀਟ ਦੇ ਵਿੱਚ ਫਰਕ ਪੈ ਜਾਂਦਾ ਹੈ ਸਭ ਤੋਂ ਪਹਿਲੇ ਨੰਬਰ ਤੇ। ਦੂਜੇ ਨੰਬਰ ਦੇ ਉੱਤੇ ਲੈਂਗੁਏਜ ਪੇਪਰ ਦੀ ਗੱਲ ਕਰ ਲਓ। ਲੈਂਗੁਏਜ ਪੇਪਰ ਜਿਹੜੇ ਹੈਗੇ ਆ ਸਾਡੇ ਕੋਲ ਇੱਥੇ ਜਿਹੜੇ ਆ ਉਹ ਦੋ ਨੇ, UPSC ਵਿੱਚ ਵੀ ਹੁੰਦੇ ਨੇ। ਉੱਥੇ ਜਸਟ ਸਾਨੂੰ ਐਜ਼ ਅ ਕੁਆਲੀਫਾਈਂਗ ਨੇ ਵੀ 25% ਲੈ ਕੁਆਲੀਫਾਈ ਹੋ ਗਿਆ, ਸਾਡੇ ਦੂਜੇ ਪੇਪਰ ਚੈੱਕ ਹੋਣਗੇ। ਇੱਥੇ ਇਹਨਾਂ ਦੇ ਨੰਬਰ ਐਡ ਹੁੰਦੇ ਆ, ਜਿਹੜੀ ਖਾਸ ਗੱਲ ਆ। ਹਾਲਾਂਕਿ ਭਾਵੇਂ 100-100 ਨੰਬਰ ਦੇ ਪੇਪਰ ਆ, ਯਾਨੀ ਕਿ 200 ਨੰਬਰ ਜਿਹੜਾ ਹੈਗਾ ਉਹ ਐਡ ਹੋਊਗਾ ਲਿਸਟ ਦੇ ਵਿੱਚ। ਇਹ ਡਿਸਾਈਡ ਕਰੂਗਾ ਵੀ ਕਿਹਨੂੰ ਕਿਹੜਾ ਰੈਂਕ ਮਿਲਣਾ। ਅਕਸਰ UPSC ਵਾਲੇ ਬੱਚਿਆਂ ਦਾ ਇਹ ਪੁਆਇੰਟ ਵੀਕ ਹੁੰਦਾ। ਹੁਣ ਸਰ ਪੰਜਾਬੀ ਕਿੱਦਾਂ ਪੜ੍ਹੀਏ, ਨੋਟਸ ਕਿੱਥੋਂ ਲਈਏ ਜੀ, ਕਿਹੜੀ ਬੁੱਕ ਪੜ੍ਹੀਏ, ਇੱਦਾਂ ਦੇ ਬੜੇ ਸਾਰੇ ਸਵਾਲ ਆ। ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲਣ ਜਾ ਰਹੇ। ਇੱਕ ਹੋਰ ਜਿਹੜਾ ਬੇਸਿਕ ਪੁਆਇੰਟ ਹੈਗਾ ਆ, ਜੋ ਡਿਫਰੈਂਸ ਹੈਗਾ UPSC ਤੇ PCS ਦੇ ਵਿੱਚ, UPSC ਵਿੱਚ ਸਾਨੂੰ ਡੇਲੀ ਦੇ ਦੋ ਐਗਜ਼ਾਮ ਵੇਖਣ ਨੂੰ ਮਿਲਦੇ ਮੇਨਸ, ਇੱਥੇ ਇੱਕ ਹੁੰਦਾ ਆ, ਠੀਕ ਹੈ। ਸੋ ਟਾਈਮਿੰਗ ਦੀ ਗੱਲ ਕਰ ਲਓ, 2:30 ਟੂ 5:30 ਤੱਕ ਦਾ ਸਾਡੇ ਕੋਲ PCS ਦਾ ਟਾਈਮ ਹੈ। ਕੋਸ਼ਿਸ਼ ਕਰਨੀ ਵੀ ਜਿਹੜੇ ਵੀ ਆਨਸਰ ਰਾਈਟਿੰਗ ਪ੍ਰੈਕਟਿਸ ਕਰਨੀ ਆ, ਉਹ ਉਸ ਕੁ ਸਮੇਂ ਕਰਨੀ, ਦੁਪਹਿਰ ਜੀ ਨੂੰ, ਜ਼ਿਆਦਾ ਅੱਗੋਂ ਨਹੀਂ ਪਿੱਛੋਂ ਨਹੀਂ, ਸੋ that ਕਿ ਤੁਹਾਡਾ ਮਾਈਂਡ ਜਿਹੜਾ ਉਹ ਉਧਰ ਨੂੰ ਡਾਈਵਰਟ ਨਾ ਹੋਵੇ ਤੇ ਪ੍ਰੋਪਰਲੀ ਜਿਹੜਾ ਹੈਗਾ ਉਹ ਧਿਆਨ ਤੁਹਾਡਾ ਆਨਸਰ ਰਾਈਟਿੰਗ ਦੇ ਉਸ ਸਮੇਂ ਉੱਤੇ ਰਹੇ। ਸਾਡਾ ਜਿਹੜਾ ਮਾਈਂਡ ਸ਼ਡਿਊਲ ਹੁੰਦਾ ਉਹ ਉਸੇ ਸਮੇਂ ਦਾ ਹੋਵੇ, 2:30 ਤੋਂ 5:30 ਦਾ। ਹੁਣ ਇਹ ਦੋ ਪੇਪਰ ਬਿਲਕੁਲ ਵੱਖਰੇ ਆ। ਅੱਗੇ ਚੱਲਦੇ ਐਸੇ। ਐਸੇ ਦੀ ਗੱਲ ਕਰ ਲਈਏ, ਐਸੇ UPSC ਵਿੱਚ ਅਸੀਂ 12-1200 ਵਰਡ ਦੇ ਦੋ ਲਿਖਣੇ ਹੁੰਦੇ ਆ। ਇੱਥੇ ਸਾਡੇ ਕੋਲ ਤਿੰਨ ਐਸੇ ਲਿਖਣੇ ਆ 8-800 ਵਰਡ ਦੇ, 800 ਵਰਡਸ। ਸੋ ਇਹ ਥੋੜਾ ਵੱਖਰਾ ਹੋ ਜਾਂਦਾ ਆ ਤੀਜੇ ਨੰਬਰ ਦੇ ਉੱਤੇ। ਉਦੋਂ ਬਾਅਦ ਸਾਡੇ ਕੋਲੇ GS1, GS2, GS3, GS4, GS5। ਹੁਣ ਇੱਥੇ ਦੋ ਤਰੀਕੇ ਦਾ ਡਿਫਰੈਂਸ ਹੈ ਬੱਚੇ। ਪਹਿਲਾ ਡਿਫਰੈਂਸ ਇਹ ਆ ਵੀ ਇਹਨਾਂ ਦੇ ਸਿਲੇਬਸ ਦੇ ਵਿੱਚ, ਦੂਜਾ ਇਹਨਾਂ ਦੇ ਕਨਸੈਪਟ ਦੇ ਵਿੱਚ। ਸਿਲੇਬਸ ਦੀ ਗੱਲ ਕਰ ਲਈਏ ਤਾਂ GS1 ਦੇ ਵਿੱਚ ਲਗਭਗ ਸਾਡਾ ਸਿਲੇਬਸ ਜਿਹੜਾ ਸੇਮ ਹੀ ਸਾਨੂੰ ਵੇਖਣ ਨੂੰ ਮਿਲਦਾ UPSC ਵਾਲਾ। GS2 ਦੇ ਵਿੱਚ ਵੀ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। GS3 ਦੇ ਵਿੱਚ ਥੋੜਾ ਫਰਕ ਹੈਗਾ, ਸਟੈਟਸ ਇੱਥੇ ਸਾਡੇ ਕੋਲ ਆ ਜਾਂਦਾ ਹੈ। ਤੇ GS4 ਦੀ ਗੱਲ ਕਰ ਲਈਏ, UPSC ਵਿੱਚ ਸਾਇੰਸ ਐਂਡ ਟੈਕ GS3 ਚ ਆ ਜਾਂਦਾ ਹੈ, ਐਨਵਾਇਰਮੈਂਟ ਵਗੈਰਾ ਉੱਥੇ ਸਾਨੂੰ ਵੇਖਣ ਨੂੰ ਮਿਲਦਾ, ਲੇਕਿਨ ਇੱਥੇ GS4 ਦੇ ਵਿੱਚ ਹੈ। UPSC ਵਿੱਚ GS4 stats, ਉਹ ਜਿਹੜਾ ਟੋਟਲੀ ਹੈਗਾ ਉਹ ਐਥਿਕਸ ਦਾ ਹੁੰਦਾ ਪੇਪਰ।
ਹੁਣ PCS ਦੇ ਵਿੱਚ ਸਾਨੂੰ ਐਥਿਕਸ ਥੋੜਾ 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 ਸਾਰੇ GS 1, 2, 3, 4 ਚ ਦੇਖਣ ਨੂੰ ਮਿਲਦਾ ਹੈ। ਸੋ ਯਾਨੀ ਕਿ ਇੱਥੇ ਕੁਝ ਐਕਸਟਰਾ ਸਬਜੈਕਟ ਸਾਡੇ ਕੋਲੇ ਹੋ ਗਏ ਨੇ ਤੇ ਉਹਨਾਂ ਸਬਜੈਕਟਸ ਦਾ ਕੁਐਸਚਨ ਪੁੱਛਣ ਦਾ ਤਰੀਕਾ ਵੀ ਅਲੱਗ ਹੋ ਗਿਆ। ਐਕਸਟਰਾ ਸਬਜੈਕਟ ਕਿਹੜੇ ਹੋ ਗਏ ਆ GS ਦੇ ਪੇਪਰਾਂ ਦੇ ਵਿੱਚ? ਇੱਕ ਤਾਂ ਪੰਜਾਬ ਬਾਰੇ, ਜੋ GS 1 ਦੇ ਵਿੱਚ ਹਿਸਟਰੀ, ਜੀਓਗ੍ਰਾਫੀ, ਪੰਜਾਬ ਦੀ ਸੁਸਾਇਟੀ ਬਾਰੇ ਥੋੜ੍ਹੇ ਬਹੁਤ ਸਵਾਲ ਆ ਸਕਦੇ ਆ। GS 3 ਦੇ ਵਿੱਚ ਪੰਜਾਬ ਦੀ ਇਕਨੋਮੀ ਬਾਰੇ ਸਵਾਲ ਸਾਨੂੰ ਵੇਖਣ ਨੂੰ ਮਿਲ ਸਕਦੇ ਆ ਐਂਡ GS 4 ਦੇ ਵਿੱਚ ਪੰਜਾਬ ਦੇ ਰਿਲੇਟਡ ਐਨਵਾਇਰਮੈਂਟ ਜਾਂ ਕਹਿ ਲਓ ਵੀ ਇੱਥੋਂ ਦੇ ਫਲੱਡ ਸਿਚੁਏਸ਼ਨ ਨੂੰ ਲੈ ਕੇ, ਡਿਜ਼ਾਸਟਰ ਮੈਨੇਜਮੈਂਟ ਨੂੰ ਲੈ ਕੇ ਵੀ ਕੁਐਸਚਨ ਸਾਨੂੰ ਵੇਖਣ ਨੂੰ ਮਿਲ ਸਕਦੇ ਆ। ਇਹ ਤਾਂ ਹੋ ਗਿਆ ਸਿਲੇਬਸ ਦਾ ਡਿਫਰੈਂਸ UPSC ਤੇ PCS ਦਾ। ਹੁਣ ਜੇ ਮੈਂ ਕੰਸੈਪਚੁਅਲੀ ਜਾਵਾਂ ਆਨਸਰ ਪੁੱਛਣ ਦੇ ਤਰੀਕੇ ਤੋਂ, ਤੇ UPSC ਹਮੇਸ਼ਾ ਜਿਹੜਾ ਸਵਾਲ ਪੁੱਛਦਾ ਆ, ਲਾਈਕ ਆ ਮਤਲਬ ਸੋਲਿਊਸ਼ਨ ਓਰੀਐਂਟਡ ਜਿਹਾ ਸਵਾਲ ਹੁੰਦਾ। ਤੁਹਾਨੂੰ ਕੋਈ ਨਾ ਕੋਈ, ਫੋਰ ਐਗਜ਼ਾਮਪਲ, ਤੁਹਾਡੇ ਕੋਲ ਪੁੱਛ ਲਿਆ ਵੈਸਟਰਨ ਡਿਸਟਰਬੈਂਸਸ ਦੇ ਬਾਰੇ ਵੀ ਵੈਸਟਰਨ ਡਿਸਟਰਬੈਂਸ ਦਾ ਇੰਪੈਕਟ ਕੀ ਪੈਂਦਾ ਆ, ਹੈ ਨਾ, ਉਹਦਾ ਸਾਡੀ ਕ੍ਰੌਪਿੰਗ ਪੈਟਰਨ ਤੇ ਕੀ ਇੰਪੈਕਟ ਪੈਂਦਾ, ਲਾਈਕ ਇਦਾਂ। ਬਟ ਜੇ ਮੈਂ PCS ਦੀ ਗੱਲ ਕਰਾਂ, ਹੋ ਸਕਦਾ ਉਹ ਸਵਾਲ ਪੁੱਛੇ ਕਿ ਵੈਸਟਰਨ ਡਿਸਟਰਬੈਂਸ ਨੂੰ ਡਿਸਕ੍ਰਾਈਬ ਕਰੋ ਵੀ ਉਹ ਕਿੱਦਾਂ ਕ੍ਰੀਏਟ ਹੁੰਦੀਆਂ ਨੇ, ਕਿੱਦਾਂ ਉਹ ਬਾਰਿਸ਼ ਕਰਦੀਆਂ ਨੇ। ਇੰਪੈਕਟ ਪੁੱਛਦੇ ਆ, ਲੇਕਿਨ ਹਜੇ ਕੁਝ ਕੁਐਸਚਨ ਸਾਨੂੰ PCS ਦੇ ਵਿੱਚ ਉਹਦੀ ਫਾਰਮੇਸ਼ਨ ਤੇ ਆ ਜਾਂਦੇ ਆ। ਦੂਜੀ ਐਗਜ਼ਾਮਪਲ ਐਲ ਨੀਨੋ ਲਾ ਨੀਨੋ। ਹੋ ਸਕਦਾ UPSC ਵਾਲੇ ਸਾਨੂੰ ਪੁੱਛਣ ਕਿ ਐਲ ਨੀਨੋ ਲਾ ਨੀਨੋ ਦਾ ਇੰਪੈਕਟ ਕੀ ਪੈਂਦਾ ਆ, ਹੈ ਨਾ, ਫਲੱਡਸ ਦੇ ਉੱਤੇ ਜਾਂ ਹੋਰ ਕਿਹੜਾ ਹੈਗਾ। ਬਟ PCS ਵਿੱਚ ਜ਼ਿਆਦਾਤਰ ਕੁਐਸਚਨ ਆਉਂਦਾ ਹੁੰਦਾ ਕਿ ਐਲ ਨੀਨੋ ਲਾ ਨੀਨੋ ਦੀ ਫਾਰਮੇਸ਼ਨ ਕਿੱਦਾਂ ਹੁੰਦੀ ਹੈ। ਸੋ ਥੋੜਾ ਜਿਹਾ ਕੁਐਸਚਨ ਪੁੱਛਣ ਦੇ ਤਰੀਕੇ ਦਾ ਵੀ ਫਰਕ ਹੈ। ਸੋ ਇੱਥੇ ਬੱਚੇ ਨੂੰ ਥੋੜਾ ਜਿਹਾ ਵਰਕ ਕਰਨਾ ਪੈਂਦਾ ਆ ਕਿ ਮੈਂ ਜਿਹੜਾ ਆਨਸਰ ਲਿਖਣਾ ਉਹ ਕਿਸ ਤਰੀਕੇ ਨਾਲ ਲਿਖਣਾ ਹੈ, ਹੈ ਨਾ। ਨਾਰਮਲ ਜੇ ਅਸੀਂ UPSC ਦੇ ਪੈਟਰਨ ਤੇ ਲਿਖਾਂਗੇ, ਪਹਿਲੀ ਗੱਲ ਤਾਂ ਸਾਨੂੰ ਸ਼ੀਟ ਚੇਂਜ ਕਰਨੀ ਪੈਣੀ ਆ, ਦੂਜੇ ਨੰਬਰ ਦੇ ਉੱਤੇ ਸਾਨੂੰ ਪਤਾ ਹੋਵੇ ਕਿ ਟਾਈਮਿੰਗ ਕੀ ਹੁੰਦੀ ਆ, ਐਂਡ ਤੀਜੇ ਨੰਬਰ ਉੱਤੇ ਆਨਸਰ ਦੀ ਤਸੀਰ, ਜਿਹਨੂੰ ਅਸੀਂ ਕਹਿ ਸਕਦੇ ਹਾਂ, ਥੋੜੀ ਜਿਹੀ ਅਲੱਗ ਹੈ UPSC ਨਾਲੋਂ। UPSC ਦੇ ਬੱਚਿਆਂ ਕੋਲੋਂ ਕੰਟੈਂਟ ਹੁੰਦਾ ਆ, ਕੁਝ ਕੰਟੈਂਟ ਦੀ ਕਮੀ ਵੀ ਆ ਜਿਹੜੀ ਮੈਂ ਦੱਸ ਚੁੱਕਾ ਆ, ਕੁਝ ਸਿਲੇਬਸ ਵੱਖਰਾ ਹੈਗਾ ਆ। ਜਾਣੀ ਇਹ ਲਾ ਲਓ ਵੀ ਤੁਹਾਡੀ ਆਲਰੇਡੀ 70% ਤਿਆਰੀ ਵਧੀਆ ਆ, ਉਹ ਜਿਹੜਾ 30% ਦਾ ਗੈਪ ਹੈਗਾ ਆ ਸਿਲੇਬਸ ਵਾਈਜ਼, ਪਹਿਲਾਂ ਤਾਂ ਉਹ ਆਪਾਂ ਫੁੱਲਫਿਲ ਕਰਨਾ ਆ। ਦੂਜੇ ਨੰਬਰ ਦੇ ਉੱਤੇ ਕਨਸੈਪਟ ਵਾਈਜ਼ ਕੀ ਫਰਕ ਉਹ ਆਪਾਂ ਗਾਈਡੈਂਸ ਥਰੂ ਇਹਨੂੰ ਕਵਰ ਕਰਨਾ ਆ। ਹੁਣ ਜਿਹੜੇ ਬੱਚੇ ਆਲਰੇਡੀ UPSC ਵਾਲੇ ਹੈਗੇ ਆ, ਜਿਨ੍ਹਾਂ ਨੇ UPSC ਦਾ ਐਗਜ਼ਾਮ ਦਿੱਤਾ ਹੋਇਆ, ਜਿਨ੍ਹਾਂ ਦੇ ਵੀ ਕੋਈ ਡਾਊਟ ਹੈਗੇ ਆ, ਸੋ ਮੈਂ ਟਰਾਈ ਕੀਤਾ ਵੀ ਕਾਫੀ ਸਾਰੇ ਡਾਊਟ ਇੱਥੇ ਮੈਂ ਕਵਰ ਕਰਾਂ, ਬਟ ਜੇ ਫਿਰ ਵੀ ਤੁਹਾਡੇ ਕੁਝ ਡਾਊਟ ਹੈਗੇ ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ, ਠੀਕ ਹੈ। ਸੋ ਸਾਨੂੰ ਮਿਲ ਸਕਦੇ ਹੋ, ਮੈਂ, ਜਤਨ ਸਰ, ਆਕਾਸ਼ ਸਰ, ਫਿਰਦੌਸੀ ਸਰ, ਸਾਰੇ ਚੰਡੀਗੜ੍ਹ ਵਿਖੇ ਹੁੰਦੇ ਆ। ਸੋ ਇਹ ਆਪਣਾ ਐਡਰੈਸ ਹੈ ਜੀ, ਇਸ ਐਡਰੈਸ ਤੇ ਪਹੁੰਚੋ, ਸਾਨੂੰ ਆ ਕੇ ਮਿਲੋ। ਚੰਡੀਗੜ੍ਹ ਦੇ ਵਿੱਚ Adda247 ਦਾ ਆਫਿਸ ਆ ਚੁੱਕਾ ਹੈ, ਪੰਜਾਬ ਕੇਸਰੀ building, first floor, sector 20D, sorry, 25D, Chandigarh. ਆਪਦੇ ਨੋਟਸ ਲੈ ਕੇ ਆਓ, ਆਨਸਰ ਸਾਨੂੰ ਵਿਖਾਓ ਇੱਕ ਵਾਰ ਵੀ ਇਦਾਂ ਲਿਖੇ ਆ, ਚੈੱਕ ਕਰਵਾਓ। ਖਾਸ ਕਰ ਜਿਹੜਾ ਬੱਚਾ ਚੰਡੀਗੜ੍ਹ ਦੇ ਨੇੜੇ ਤੇੜੇ ਦਾ, ਚੰਡੀਗੜ੍ਹ ਤੋਂ 40-50 ਕਿਲੋਮੀਟਰ ਹੈਗਾ ਆ, ਤੇ ਬਾਈ ਜ਼ਰੂਰ ਟਾਈਮ ਕੱਢ ਕੇ ਪਹੁੰਚੋ, ਆਪਦੇ ਸਾਨੂੰ ਨੋਟਸ ਦਿਖਾ ਦਿਓ, ਆਪਦੇ ਆਨਸਰ ਕਿੱਦਾਂ ਦੇ ਲਿਖੇ ਉਹ ਦਿਖਾ ਦਿਓ। ਕੁਝ ਸਾਡੇ ਵੱਲੋਂ ਹੈਲਪ ਹੋ ਸਕੀ ਉਹ ਅਸੀਂ ਜ਼ਰੂਰ ਤੁਹਾਨੂੰ ਹੈਲਪ ਕਰਾਂਗੇ। ਸੋ ਮੁੱਕਦੀ ਗੱਲ ਹੈ, ਸਿਲੈਕਸ਼ਨ ਹੋਣੀ ਚਾਹੀਦੀ ਹੈ। ਤੁਹਾਡਾ ਵੀ ਇਹੀ ਟਾਰਗੇਟ ਹੈ, ਸਾਡਾ ਵੀ ਇਹੀ ਟਾਰਗੇਟ ਆ। ਆਪਾਂ ਰਲ ਮਿਲ ਕੇ ਇਸ ਟਾਰਗੇਟ ਨੂੰ ਫੁੱਲਫਿਲ ਜ਼ਰੂਰ ਕਰਾਂਗੇ, ਚਾਹੇ ਉਹ ਪੰਜਾਬ ਜੀਕੇ ਦੇ ਨੋਟਸ ਦੇ ਰਿਗਾਰਡਿੰਗ ਕੋਈ ਗਾਈਡੈਂਸ ਹੋਵੇ, ਚਾਹੇ ਹੋਰ ਚੀਜ਼ਾਂ ਨੇ, ਜਿੰਨਾ ਸਾਡੇ ਵੱਲੋਂ ਹੋ ਸਕੂਗਾ ਆਪਾਂ ਜ਼ਰੂਰ ਤੁਹਾਡੀ ਜਿਹੜੀ ਉਹ ਹੈਲਪ ਵੀ ਕਰਾਂਗੇ, ਤੁਹਾਨੂੰ ਗਾਈਡ ਵੀ ਕਰਾਂਗੇ, ਬਸ਼ਰਤੇ ਤੁਸੀਂ ਮਿਹਨਤ ਕਰਨ ਦੇ ਲਈ ਤਿਆਰ ਹੋਵੋ, ਠੀਕ ਹੈ। ਸੋ ਇਹ ਮੈਸੇਜ ਮੇਰਾ ਆਪਦੇ ਸਾਥੀਆਂ ਨੂੰ ਵੀ ਜ਼ਰੂਰ ਪਹੁੰਚਾ ਦਿਓ, ਚਾਹੇ ਦੋ ਦੋ ਤਿੰਨ ਤਿੰਨ ਦੋਸਤ ਮਿੱਤਰ ਇਕੱਠੇ ਹੋ ਕੇ ਪਹੁੰਚੋ। ਇਸ ਐਡਰੈਸ ਹੈਗਾ ਦਾ ਸਕਰੀਨਸ਼ਾਟ ਲੈ ਸਕਦੇ ਹੋ, ਮੈਂ ਕਮੈਂਟ ਬਾਕਸ ਦੇ ਵਿੱਚ ਵੀ ਐਡਰੈਸ ਨੂੰ ਲਵਾ ਦੂੰਗਾ। ਬਾਕੀ ਮੈਂ ਨੰਬਰ ਲਿਖ ਦਿੰਦਾ ਜੇ ਕੋਈ ਗਾਈਡੈਂਸ ਵੈਸੇ ਚਾਹੀਦੀ ਹੋਈ। And we are also planning ਆ, ਮਤਲਬ ਇੱਕ ਵੈਬੀਨਾਰ ਟਾਈਪ ਵੀ ਆਫਲਾਈਨ ਅਸੀਂ ਪਲਾਨ ਕਰ ਰਹੇ ਹਾਂ। ਉਹ ਹੋ ਸਕਦਾ ਸੈਟਰਡੇ ਸੰਡੇ ਅਸੀਂ ਪਲਾਨ ਕਰ ਲਈਏ, ਤੁਸੀਂ ਉਹ 'ਚ ਵੀ ਆ ਸਕਦੇ ਹੋ। ਉਹ 'ਚ ਓਪਨਲੀ ਡਿਸਕਸ਼ਨ ਹੋ ਜਾਊਗੀ, ਤੁਸੀਂ ਆਪਣੇ ਡਾਊਟ ਵੀ ਪੁੱਛ ਸਕਦੇ ਹੋ। ਸੋ ਉਹ ਵੀ ਆਪਾਂ ਕਰ ਲਾਂਗੇ। ਬਾਕੀ ਮੈਂ ਨੰਬਰ ਲਿਖਣ ਲੱਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਉਹ ਕੁਐਰੀਜ਼ ਕਰ ਸਕਦੇ ਹੋ, 09240231048। ਦੂਜਾ ਨੰਬਰ ਹੈ 09220922 799। ਸੋ ਇਹ ਦੋ ਨੰਬਰ ਨੇ, ਇਹਨਾਂ ਉੱਤੇ ਕਾਲ ਕਰ ਸਕਦੇ ਹੋ। ਐਂਡ ਸਾਡੇ ਕੋਲ ਕੱਲ੍ਹ ਨੂੰ ਆਉਣਾ, ਪਰਸੋਂ ਨੂੰ ਆਉਣਾ, ਜਦੋਂ ਮਨ ਕਰਦਾ ਪਹੁੰਚੋ। ਹਾਂ, ਜਿਹੜਾ ਵੈਬੀਨਾਰ ਦੀ ਮੈਂ ਗੱਲ ਕਰਦਾ, ਆਫਲਾਈਨ ਵੈਬੀਨਾਰ, ਉਹਦੇ ਬਾਰੇ ਵੀ ਜਲਦੀ ਹੀ ਡਿਸਾਈਡ ਕਰਾਂਗੇ ਐਂਡ ਉਹਦੀ ਜਾਣਕਾਰੀ ਇਸ ਟੈਲੀਗ੍ਰਾਮ ਚੈਨਲ ਤੇ ਪਾ ਦਾਂਗੇ। ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਕੇ ਰੱਖੋ। ਇਹਦੇ ਨਾਲ ਨਾਲ ਹੀ ਇਸ ਟੈਲੀਗ੍ਰਾਮ ਚੈਨਲ ਦੇ ਉੱਤੇ ਕੁਝ ਨਾ ਕੁਝ ਮੇਨਸ ਦੇ ਕੁਐਸਚਨ ਵੀ ਪਾਉਂਦੇ ਰਹਿੰਦੇ ਅਸੀਂ, ਪਾਉਂਦੇ ਰਹਾਂਗੇ ਵੀ, ਸੋ that ਕਿ ਤੁਸੀਂ ਆਪਣੇ ਆਨਸਰ ਰਾਈਟਿੰਗ ਪ੍ਰੈਕਟਿਸ ਨੂੰ ਹੋਰ ਬਿਹਤਰ ਕਰ ਸਕੋ। ਉਮੀਦ ਕਰਦਾ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਬਾਈ ਤਿਆਰੀ ਖਿੱਚ ਕੇ ਰੱਖੋ। ਪੰਜਾਬ ਅੱਡਾ ਦੀ ਟੀਮ, punjab PCS ਅੱਡਾ ਦੀ ਟੀਮ, ਮੈਂ ਜਤਨ ਸਰਕਾਰ ਸਰ, ਫਿਰਦੌਸੀ, ਸਾਰੀ ਟੀਮ ਤੁਹਾਡੇ ਨਾਲ ਹੈ ਜੀ। ਤੁਸੀਂ ਆਪਣੇ ਸੁਪਨਿਆਂ ਵੱਲ ਨੂੰ ਕਦਮ ਵਧਾਓ ਤੇ ਤੁਹਾਡੇ ਸੁਪਨੇ ਨੂੰ ਸੱਚ ਕਰਨ ਦੇ ਲਈ ਸਾਡੇ ਵੱਲੋਂ ਜਿੰਨੇ ਐਫਰਟਸ ਹੋ ਸਕਣਗੇ ਅਸੀਂ ਜ਼ਰੂਰ ਕਰਾਂਗੇ ਜੀ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।